ਚੱਲ ਭੈਣ, ਨਾ ਮਨ ਖਰਾਬ ਕਰੋ।
ਗੋਬਿੰਦਪਾਲ, ਸੋਨੀਆ ਤਾਂ ਮੰਨਦੀ ਨਹੀਂ ਰਿਸ਼ਤੇ ਨੂੰ। ਪ੍ਰੀਤ ਨੇ ਹੀ ਜ਼ੋਰ ਲਾਇਆ, ਮੇਰਾ ਭਰਾ ਵਾ, ਸਾਨੂੰ ਕੀ ਪਤਾ ਵੀ ਉਹ ਅਮਲੀ ਆ। ਉਹਨਾਂ ਨੇ ਸਾਨੂੰ ਭਾਚੇ ਚ ਇਹੋ ਜਿਹਾ ਲਿਆਂਦਾ, ਸਾਡੀ ਕੁੜੀ ਡੋਬ ਕੇ ਰਾਤੀ, ਸ਼ਰੀਫ ਕੁੜੀ ਵਿਚਾਰੀ ਕਿਤੇ ਅੱਤ ਦਾ ਕੰਮ ਇੱਥੇ ਕਰੇ, ਉਹਦੇ ਕੋਲ ਕਰਾਉਂਦੀ ਰਹਿਣਾ ਇਹਨੇ। ਇੱਕ ਮੈਨੂੰ ਉਹ ਨੀ ਸ਼ੀਨ ਭੁੱਲਦੇ ਜੋ ਉਹਨੂੰ ਕੰਮ ਡਾਹ ਛੱਡਦੀ ਹੁੰਦੀ ਸੀਗੀ। ਮੈਂ ਕੀ ਕਰਾਂ?
ਚੱਲ ਭੈਣ, ਮਨ ਨਾ ਖਰਾਬ ਕਰ।
ਹੁਣ ਅੰਦਰ ਵਾੜ ਕੇ ਮਾਰ ਕੁੱਟ ਕੇ ਤੇ ਬੰਦ ਕੀਤੀ ਉਹ। ਤੇ ਭਰਾ ਹੁਣ ਵਿਚਾਰਾ ਭੱਜ ਗਿਆ, ਭਰਾ ਨੂੰ ਠੰਡਾ ਕੱਢਦਾ ਵਾ।
ਚੱਲ ਬਿਮਾਰ ਹੋਵੋਗੇ, ਨਾ ਏਦਾਂ ਕਰੋ। ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਪਿੰਦਰ ਸੋਨੂੰ ਕੱਲੇ ਨੂੰ ਘੱਲਤਾ ਵਾ ਤੇ ਤੁਸੀਂ ਇੱਥੇ ਦੱਸਦੇ, ਮੈਂ ਚੱਲ ਜਾਂਦੀ, ਜੋਬਨ ਵੀ ਘਰੇ ਸੀ, ਕੋਈ ਨਾ ਕੋਈ ਆਪਾਂ ਚੱਲ ਜਾਂਦੇ। ਤੇ ਜੇ ਗੋਪੀ ਘਰ ਹੋਇਆ ਨਾ ਤੇ ਉੱਥੇ ਕਪੱਤ ਬੜਾ ਹੋਣਾ, ਇਹਨੇ ਤੇ ਹੁਣ ਫੜਕਾ ਦੇਣਾ ਉਹਨੂੰ ਜਾ ਕੇ ਓਦਾਂ ਹੀ।
ਇਹੋ ਜਿਹੇ ਨੂੰ ਫੜਕਾਉਣਾ ਹੀ ਚਾਹੀਦਾ ਵਾ।
ਭੈਣ, ਧੁੱਪ ਚ ਆਇਆ ਤੇ ਚੱਲ ਤੇ ਗਿਆ ਵਾ, ਤੇ ਜੇ ਉੱਥੇ ਗੱਲਬਾਤ ਹੋ ਗਈ, ਕੋਈ ਸੱਟ ਫੇਟ ਲਾ ਦੇਣਗੇ, ਦੁੱਖ ਫੇਰ ਸਾਨੂੰ ਹੀ ਆਉਣਾ ਵਾ।
ਅਸੀਂ ਤਾਂ ਫਸ ਗਏ।
ਫਸ ਗਏ।
ਫਸਾਤਾ, ਵਹੁਟੀ ਨੇ ਫਸਾਤਾ, ਪ੍ਰੀਤ ਮਾਰੀ ਨੇ ਫਸਾਇਆ। ਆਪ ਤੇ ਹੁਣ ਮਜ਼ੇ ਨਾਲ ਟਈਏ ਫਿਰਦੀ ਆ ਘਰ 'ਚ। ਉਹਨੂੰ ਕੱਢ ਕੇ ਇੱਥੋਂ ਉਹਨੂੰ ਦੁੱਖਾਂ 'ਚ ਪਾਤਾ।
ਮਾਸੀ ਰੋ ਨਾ, ਦੁੱਖ ਤੇ ਸਾਰਿਆਂ ਨੂੰ ਬੜਾ ਵਾ। ਮੈਨੂੰ ਤੇ ਲੱਗਦਾ ਹੀ ਨਹੀਂ ਇਹ ਜਲਾਦ ਏਦਾਂ ਦੇ ਹੋਣਗੇ। ਇੱਥੇ ਸਿਫਤਾਂ ਦੇ ਪੁਲ ਬੰਨ੍ਹਦੀ ਨਹੀਂ ਮੰਮੀ ਥੱਕਦੀ ਹੈ, ਤੇ ਅੱਜ ਵਿਚਾਰੀ ਨੂੰ ਅੰਦਰ ਬੰਦ ਕਰਤਾ। ਹੱਦ ਹੋ ਗਈ ਇਹਨਾਂ ਵਾਲੀ।
ਕਿੱਡੀ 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 ਰਾਤ ਨਾ ਆਉਂਦਾ ਸੀ ਖਾ ਪੀ ਕੇ, ਕੀ ਪਤਾ ਕੀ ਕੀ ਖਿਆ ਪੱਛਾ ਖਾਂਦਾ ਬਾਹਰ।
ਵੇਖ।
ਆਣ ਕੇ ਕੁੜੀ ਨੂੰ ਕੁੱਟਣ ਲੱਗ ਪੈਂਦਾ।
ਮਾਸੀ, ਗੱਲ ਕੀਤੀ ਤੇ ਚੁਗਲੀ ਹੋ ਜਾਂਦੀ ਆ। ਆਏ ਉਹ ਤੇ ਰਾਜੇ ਰਸਾਲੂ, ਉਹ ਤੇ ਐ ਖਾਂਦੇ ਪੀਂਦੇ। ਹਾਏ ਹਾਏ, ਅੰਤਰਿਓ, ਤੁਸੀਂ ਜੇ ਉਹਦਾ ਦੋਹਰੇ ਚੜਾ ਕਰ ਹੀ ਦਿੱਤਾ ਵਿਚਾਰੀ ਦਾ ਤੇ ਤੁਸੀਂ ਮਾਰ ਛੱਡਣੀ ਆ।
ਇਹੋ ਜਿਹੀਆਂ ਏਦਾਂ ਹੀ ਕਰਦੀਆਂ ਹੁੰਦੀਆਂ ਵਾ।
ਭਲਾ ਹੋਵੇ ਉਹ ਮੁੰਡੇ ਦਾ ਜਿਹਨੇ ਫੋਨ ਕਰਤਾ, ਪਤਾ ਨਹੀਂ ਅੰਦਰੇ ਅੰਦਰ ਕੀ ਕਰ ਦੇਣਾ ਸੀ। ਅਗਲੇ ਕੀ ਤਾਂ ਦਾਜ ਹੀ ਨਹੀਂ ਮੰਗਦੇ।
ਹੈ ਗਵਾਂਢੀ ਸੁਣਦੇ ਹੀ ਆ ਜਦੋਂ ਘਰ ਚ ਰੌਲਾ ਪੈਂਦਾ ਹੋਵੇ।
ਇਹ ਭਰਾ ਦੇ ਤੇ ਮਾਸੀ ਲੱਛਣ ਜਿਹੜੇ ਮਾੜੇ ਹੈਗੇ ਤੇ ਹੈਗੇ ਹੀ ਆ, ਤੇ ਉਹ ਕੁੜਮਣੀ ਆਪਣੀ ਦੇ ਲੱਛਣ ਵੇਖੇ ਕਿੱਦਾਂ ਤੇਰੇ ਚ ਵਿਹੜੇ ਨਾਲ ਤੇਰੇ ਨਾਲ ਬਹਿ ਕੇ ਤੇ ਕਿੱਦਾਂ ਬਹਿਸਣ ਡਈ ਸੀ।
ਨਹੀਂ।
ਕੀ ਲੱਛਣ ਕਰਨ ਡਈ ਮੰਮੀ, ਉਹਨੂੰ ਤੇ ਇੰਨਾ ਨਹੀਂ ਪਤਾ ਵੀ ਮੈਂ ਕਿਹੜੀ ਜਗ੍ਹਾ ਤੇ ਬੈਠੀ, ਮੇਰੇ ਕੁੜਮ ਵਾ, ਕਿਤੇ ਲੁਤਰੀ ਵਾਹੀ ਗਈ, ਵਾਹੀ ਗਈ।
ਜੇ ਮੈਂ ਲੱਗਦੀ ਆਂਦੇ ਤੇ ਲੱਜ ਵੜੇ ਦਾ ਅੰਦਰ ਵੜੇ ਤੇ ਨੱਕ ਵੱਡਾ ਆਖੇ ਕਰੇ ਮੇਥੋਂ ਡਰੇ, ਮੈਂ ਤੇ ਸ਼ਰਮ ਦੀ ਮਾਰੀ ਕੂਆਂ ਨਾ, ਉਹਨੂੰ ਤੇ ਕੋਈ ਸ਼ਰਮ ਨਹੀਂ।
ਹਾਂ, ਕੀ ਕਰਨਾ ਵਾ?
ਚੱਲ ਭੈਣ, ਚੱਲ ਨੀ, ਚੁੱਪ ਕਰ ਤੂੰ ਵੀ ਹੁਣ, ਚੁੱਪ ਨਹੀਂ ਕਰਾਉਣ ਡਈ ਮਾਸੀ ਨੂੰ ਤੇ।
ਮੰਮੀ ਦਾ ਨਾ ਭਾਵੇਂ ਹੈ ਤੇ ਭੈਣ ਤੇਰੀ ਆ ਰਿਸ਼ਤੇਦਾਰੀ ਚ ਹੀ ਜਿੱਦਾਂ ਮਰਜ਼ੀ, ਪਰ ਇਹਨਾਂ ਹਮੇਸ਼ਾ ਗੱਲ ਉਹਨਾਂ ਦੀ ਕਰਨੀ ਆ, ਉਹਨਾਂ ਤੇ ਡੁੱਲੇ ਰਹਿਣਾ। ਤੇ ਅੱਜ ਉਹ ਸਿਰ ਸਵਾਹ ਪਾਉਣ ਡਏ, ਅਗਲੀ ਨੂੰ ਮਾਰ ਮੁਕਾ ਕੇ ਇੱਥੇ ਮੰਜੇ ਤੇ ਪਾ ਕੇ।
ਕਿੰਨਾਂ ਦੀ ਗੱਲ ਕਰਨੀ ਨੀ? ਤੂੰ ਐ ਬੋਲੀ ਚੱਲੀ, ਕਿੰਨਾਂ ਦੀ ਗੱਲ ਕਰਨੀ?
ਇਹਨਾਂ ਦਾ ਬਥੇਰਾ ਸਾਥ ਦਿੰਨੀ ਆ ਅਜੇ ਵੀ।
ਕਿੰਨਾਂ ਦਾ?
ਆ ਪ੍ਰੀਤੋ ਹੋਣਾਂ ਦਾ ਕਿ ਹੋਰ ਕਿੰਨਾਂ ਦਾ? ਆ ਚਾਹ ਪੀ ਲੋ।
ਨਹੀਂ, ਲੈ ਜਾ ਚੁੱਕ ਕੇ।
ਗੱਲ ਨਾ ਕਰੋ ਬਸ।
ਆਖਦਾ ਇਹਨੂੰ ਤਾਂ ਭੈਣ ਟਾਈਮ ਚਾਹੀਦਾ, ਮੌਕਾ ਚਾਹੀਦਾ ਇਹੋ ਜਿਹੀਆਂ ਗੱਲਾਂ ਕਰਨ ਨੂੰ।
ਅਸੀਂ ਤਾਂ ਦੁਖੀ ਆ, ਅਸੀਂ ਤਾਂ ਦੁੱਖਾਂ ਦੀਆਂ ਗੱਲਾਂ ਕਰਦੇ, ਕੀ ਕਰੀਏ?
ਇਹਨੂੰ ਤੇ ਕਿਤੇ ਚਾਬੀ ਵਾਂਗੂ ਜਿੱਦਾਂ ਗਲਤ ਸੋਚੇ ਤਾਂ ਨੱਪਿਆ ਜਾਂਦਾ, ਉਦਾਂ ਗੱਲਾਂ ਕਰੀ ਜਾਂਦੀ। ਇਹ ਨਹੀਂ ਵੇਂਹਦੀ, ਟਾਈਮ ਨਹੀਂ ਆਪਣਾ ਵੇਂਹਦੀ।
ਐਵੇਂ ਆਂਦੇ ਗਵਾਂਢੀਆਂ ਦੀ ਚੜ ਮੱਚਦੀ ਚੜ ਮੱਚਦੀ ਆ।
ਚੜ ਮੱਚਦੀ ਆ। ਚੱਲ ਭੈਣ, ਟੈਨਸ਼ਨ ਨਾ ਲੈ, ਕੋਈ ਨਹੀਂ, ਆ ਜਾਣਾ ਹੋਰ ਪਿੰਦਰ ਉਹਨੇ, ਕੀ ਪਤਾ ਲੈ ਹੀ ਆਵੇ।
ਇਹ ਕੁੜੀ ਦੀ ਮੈਨੂੰ ਬੜੀ ਟੈਨਸ਼ਨ ਵਾ।
ਹਾਂ, ਉਹ ਹਾਂ।
ਕੁੜੀ ਚੰਗੀ ਬੜੀ ਸੀਗੀ। ਬੜੀ ਚੰਗੀ, ਸਾਡੇ ਘਰ 'ਚ ਬੜੇ ਚਿਰ ਰਹੀ ਆ, ਬੜੀ ਚੰਗੀ ਕੁੜੀ।
ਮੰਮੀ ਆ ਗਈ ਸੋਨੀ, ਸੋਨੀ ਆ ਗਈ ਜੀ, ਆਜੋ।
ਆ ਵੇਖ ਲੋ ਕੀ ਹਾਲ ਬਣਾਇਆ ਜੇ।
ਆ ਨੀ ਮੈਂ ਹਾਏ ਹਾਏ, ਨੀ ਕੁੜੀ ਦਾ ਤਾਂ ਫੱਕਾ ਨਹੀਂ ਛੱਡਿਆ। ਨੀ ਮੈਂ ਮਰ ਜਾ, ਨੀ ਕਿੱਦਾਂ ਕਿਹੜੇ ਜੁਗ ਦਾ ਉਹ ਦਵੈਰ ਕੱਢਿਆ ਇਹਨਾਂ। ਹੋ ਹੋ ਹੋ,
ਕੱਲ ਦੀ ਅੰਦਰ ਦਿੱਤੀ ਰਾਤ ਦੀ।
ਫੱਕਾ ਨਹੀਂ ਛੱਡਿਆ ਤੇ।
ਆ ਵੇਖ ਲੈ ਤੇਰੇ ਘਰਦਿਆਂ ਦੀ ਕਰਤੂਤ, ਤੇਰੇ ਜਾਂਦਿਆਂ ਦੀ।
ਜਲਾਦਾਂ ਨੇ ਮੇਰੀ ਧੀ ਦਾ ਕੀ ਹਾਲ ਕੀਤਾ। ਇਹ ਜਲਾਦਾਂ ਦੇ ਘਰ ਵਿਆਹ ਸੀ।
ਚਲੋ ਚੁੱਪ ਕਰੋ, ਪਾਣੀ ਬਹਿ ਬਹਿ ਜਾ, ਬਹਿ ਜਾ, ਬਹਿ ਜਾ।
ਇਹ ਇਹਦੇ ਪੁਆੜੇ ਸਾਰੇ, ਇਹਨੇ ਜੋ ਕੀਤਾ ਇਹਨੇ ਕੀਤਾ।
ਵੇਖ
ਮਨ ਜੀ ਤੇ
ਵੇਖ ਧੀ ਮੇਰੀ,
ਕੁੜੀ ਦਾ ਕੀ
ਮੇਰਾ ਇਹ ਕਰਦਾ ਵਾ ਵੀ ਤੈਨੂੰ ਵੀ ਬੋਰੀ ਬਿਸਤਰਾ ਬੰਨਾਂ ਤੇ ਉੱਥੇ ਹੀ ਭੇਜਾਂ ਤੈਨੂੰ, ਉਹਨਾਂ ਨੂੰ ਪਤਾ ਲੱਗੇ।
ਪਾਣੀ ਲਿਆਵਾਂ ਕੁੜੀ ਨੂੰ, ਪਤਾ ਨਹੀਂ ਉਦੋਂ ਦਾ ਕੋਈ ਖਾਧਾ ਕਿ ਪੀਤਾ ਨਹੀਂ ਵਿਚਾਰੀ ਨੇ।
ਵੇਖ ਕੀ ਹਾਲਤ ਬਣਾਤੀ ਕੁੜੀ ਦੀ।
ਪਾਣੀ ਲਿਆਵਾਂ ਘੁੱਟ।
ਉਹ ਤੇ ਨੀਲ ਹੀ ਬੜੇ
ਓਏ
ਸੋਨੇ ਵਰਗੀ ਕੁੜੀ,
ਪਾਏ।
ਸਾਰਾ ਇਹਦਾ ਕਰਿਆ ਧਰਿਆ ਹੋਇਆ ਇੱਥੇ। ਮੈਨੂੰ ਬੜਾ ਗੁੱਸਾ ਆਉਣਾ, ਇਹਨੂੰ ਮੇਰੇ ਤੋਂ ਦੂਰ ਲੈ ਜਾਓ।
ਸੋਨੇ ਵਰਗੀ ਕੁੜੀ ਜਿਹੜੀ ਰੋੜ ਕੇ ਰੱਖ ਦਿੱਤੀ। ਇਹ ਤਾਂ ਤੱਤੀ ਵਿਚਾਰੀ ਮੰਨਦੀ ਨਹੀਂ ਗੀ।
ਸੋਨੀਆ, ਕੀ ਗੱਲ ਹੋਈ ਸੀ?
ਸੀ ਖਾ ਕੇ ਆਂਦੇ ਸੁੱਟ
ਦੱਸ।
ਤੈਨੂੰ ਨੀ ਪਤਾ ਕੀ ਗੱਲ ਹੋਈ ਆ?
ਜਾ।
ਤੂੰ ਤਾਂ ਗੱਲ ਹੀ ਨਹੀਂ ਕੀਤੀ ਹੋਣੀ ਮਾਂ ਨਾਲ ਫੋਨ ਤੇ।
ਚੱਲ ਪਿੰਦਰ ਚੁੱਪ ਕਰ,
ਇਹਨੂੰ ਸਾਰਾ ਪਤਾ ਵਾ।
ਲੈ ਮੈਂ ਇੱਧਰ ਹੋ ਮੰਮੀ, ਪਰੇ ਹੋ।
ਜਦੋਂ ਆਪਣਾ ਘਰ ਹੀ ਨਹੀਂ ਚੰਗਾ ਤੇ ਫਿਰ ਕੀ ਕਰਨਾ।
ਲੈ ਪਾਣੀ ਪੀ, ਪਾਣੀ ਪੀ ਮੇਰੀ ਭੈਣ, ਲੈ ਲੈ ਫੜ ਭੈਣ ਪਾਣੀ ਲੈ ਲੈ। ਓਹੋ, ਨੀ ਕਿਤੇ ਵੈਰੀਆਂ ਨੇ ਫੱਕਾ ਨਹੀਂ ਛੱਡਿਆ ਕੁੜੀ ਦਾ, ਨੀ ਕਿੱਦਾਂ ਨੀਲ ਪਾਏ, ਨੀ ਕਿਤੇ ਕੋਮਲ ਵਰਗੀ ਕੁੜੀ।
ਵੇਖ ਲਾ
ਮੈਂ ਤੇ ਆਨੀ ਹਸਪਤਾਲ ਲੈ ਜਾਓ, ਕੰਮ ਹਸਪਤਾਲ ਵਾਲਾ ਵਾ। ਆਹੇ ਏਡੇ ਜਲਾਦ। ਹੋ ਨਹੀਂ ਨਹੀਂ, ਮੈਂ ਕਹਿਣ ਡਈ ਹਾਂ ਜਦੋਂ ਕਿਤੇ ਡਿੱਗੀ ਡੁੱਗੀ ਨਾ, ਉਦੋਂ ਕਿਤੇ ਪ੍ਰੀਤ ਸੱਟ ਲੱਗ ਗਈ ਆ। ਨੀਲ ਤੇ
ਆਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਨੀਲ ਉਹਦੇ ਇੰਨੇ ਬੈਠੇ ਕਿੱਥੇ ਪਈ ਆ?
ਮੂੰਹ ਪਰਨੇ ਨਿਕਲਿਆ ਸੀ।
ਵੇਖ ਲਾ,
ਤੂੰ ਵੀ ਉਦਾਂ ਦੀਆਂ ਗੱਲਾਂ ਕਰਦੀ ਆ।
ਆਹੋ, ਓਦਾਂ ਨਾ ਉਹਦਾ ਸੋਚਿਆ ਕੁੱਖ ਨਹੀਂ ਉਹਨਾਂ ਨੇ।
ਵੇਖਾ ਹਾਂ, ਫੜ ਪੀ ਲੈ ਪਾਣੀ।
ਹਾਂ
ਵੇਖ ਆ ਵੇਖ, ਕੋਈ ਕਸਰ ਨਹੀਂ ਛੱਡੀ।
ਪਾਣੀ ਪੀ ਲਿਆ, ਰਾਤ ਹੀ ਅੰਦਰ ਦਿੱਤੀ ਆ ਰੋਟੀ ਪਾਣੀ ਨਹੀਂ, ਕੁਛ ਨਹੀਂ।
ਆ ਵੇਖ
ਉਹ ਮਾਸੀ ਜੀ ਖਾਧੀ ਪੀਤੀ ਹੋਊਗੀ, ਉਦਾਂ ਦੇ ਏਦਾਂ ਦਾ ਹੈ ਨਹੀਂ ਆ। ਨਾਲੇ ਇੰਨਾ ਚਿਰ ਹੋ ਗਿਆ ਵਿਆਹ ਨੂੰ, ਕਦੀ ਹੱਥ ਲਾਇਆ ਵਾ? ਮਹੀਨਾ ਡੇਢ ਮਹੀਨਾ ਹੋ ਗਿਆ।
ਨੀ ਖਾਂਦਾ ਪੀਤਾ ਸਾਰਾ ਕੁਝ ਦਿਖਦਾ ਨਾ ਨੂੰ। ਤੂੰ ਵੀ ਤੇ ਦੀਦੀ ਹੀ ਭੈਣ ਆ, ਮਾਂ ਵੀ ਤੇ ਦੀਦੀ ਹੀ ਇਹਦੀ।
ਹਾਂ, ਨੀ ਕਿੱਦਾਂ ਦੀਆਂ ਗੱਲਾਂ ਕਰਦੀ ਆ। ਖਾਧੀ ਪੀਤੀ ਜਿਹੋ ਦੇਖ ਪਈ ਮਾਂ ਨੀ ਦਿਖੀ, ਉਹਨੂੰ ਨੀ ਕਿਉਂ ਨੀ ਫੜਕਾਇਆ? ਲੈ ਇਹ ਨੀ ਕੀ ਆ,
ਤੇ ਹੋਰ ਠੀਕ ਤਾਂ ਕਹਿਣ ਡਈ ਆ
ਜਿਹਨੀ ਕੀ ਆ, ਜਾ ਪੋਚੇ ਨਾ ਭੱਜ ਜਾ, ਚਲੀ ਜਾ, ਮੇਰੀਆਂ ਅੱਖਾਂ ਦੇ ਸਾਹਮਣੇ
ਜੋ ਸੱਚ ਵਾ ਸੱਚ ਹੀ ਆ।
ਪ੍ਰੀਤ।
ਦੂਰ ਹੋ ਜਾ।
ਓਦਾਂ ਨਾ ਆਹ ਉਮੀਦ ਨਹੀਂ ਸੀ ਹੈਗੀ, ਜਿੱਦਾਂ ਤੂੰ ਵੀ ਨਾ ਉਹ ਆਂਦੇ ਹੁੰਦੇ ਸਾਰਿਆਂ ਨੂੰ ਭਰਮਾਉਂਦੀ ਸੀ।
ਉਹਨੇ ਕਿੱਦਾਂ ਦੀ ਅਕਲਾਂ ਵਾਲੀ ਕੁੜੀ।
ਬੀਜੀ, ਮੈਂ ਤੁਹਾਨੂੰ ਕਿਹਾ ਸੀ ਮੈਨੂੰ ਨਾ ਤੋਰਿਓ।
ਮੈਂ ਇਹਦੇ ਮਗਰ ਲੱਗ ਗਈ, ਮੈਂ ਇਹਦੇ ਮਗਰ ਲੱਗ ਗਈ।
ਆ ਗਿਆ ਸਾਡੇ ਕੋਲੋਂ
ਖਲੋਤੀ ਵੇਖੀ ਜਾਏਗੀ ਬਰਫ ਟਾਂਗੂ, ਰੋਟੀ ਰਾਟੀ ਦੇ, ਪਤਾ ਨਹੀਂ ਅੰਤਰੇ ਨੇ ਕਿੱਦਾਂ ਦੀ ਦਿੱਤੀ ਕਿੱਦਾਂ ਦੀ ਨਹੀਂ।
ਬੀਜੀ, ਬੜਾ ਹੀ ਮਾਰਿਆ ਬੀਜੀ ਮੈਨੂੰ।
ਜਾ ਖਲੋਤੀ ਇੱਥੇ ਸਿਰ ਤੇ ਚੜ ਕੇ ਸਾਡੇ ਤੇ। ਚੱਲ ਚੁੱਪ ਕਰ, ਕੋਈ ਨਹੀਂ, ਅਸੀਂ ਸਾਰੇ ਤੇਰੇ ਵੱਲ ਵਾਂ, ਕੋਈ ਨਹੀਂ।
ਨੀਲ ਪਏ ਸੁਣਦੇ।
ਨਹੀਂ, ਅਜੇ ਦਿਨ ਕਿਹੜੀ ਤੇ ਰਾਤ ਕਿਹੜੀ, ਕਿੰਨੇ ਕੁ ਦਿਨ ਹੋਏ ਵਿਆਹ ਨੂੰ ਅਜੇ?
ਕੀ ਪਤਾ ਤੈਨੂੰ।
ਹਾਏ ਹਾਏ, ਏਡੇ ਜਲਾਦ, ਕਿਤੇ ਦਾਜ ਦੂਜ ਤੇ ਨਹੀਂ ਮੰਗਦੇ?
ਇੰਨਾ ਜਲਾਦ ਬੰਦਾ।
ਦੱਸ ਮੈਨੂੰ।
2 ਦਿਨ ਹੋ ਗਏ, ਮੈਨੂੰ ਰੋਟੀ ਨਹੀਂ ਦਿੱਤੀ।
ਓਏ ਨਹੀਂ, ਤਾਂ ਹੀ ਉਦੋਂ ਵਿਆਹਿਆ ਨਹੀਂ ਜਾਂਦਾ ਸਾਲਾ ਇਦਾਂ ਦਾ ਸੀ ਤੇ।
2 ਦਿਨ ਹੋ ਗਏ ਰੋਟੀ ਨਹੀਂ ਦਿੱਤੀ ਇਹਨੂੰ।
ਸਹੀ ਗੱਲ ਆ।
ਹਾਏ ਨੀ, ਨੀ ਲਿਆ ਨੀ ਰੋਟੀਆਂ ਲਿਆ ਹੁਣ ਕੁੜੀ ਦੀ।
ਪਿੰਦਰ, ਗੋਪੀ ਕਿੱਥੇ ਸੀ?
ਉਹ ਗੋਪੀ ਘਰ ਨਹੀਂ ਹੈਗਾ, ਜੇ ਗੋਪੀ ਘਰ ਹੁੰਦਾ ਨਾ, ਮੈਂ ਵਿਛਾਉਂਦਾ ਨਾ ਪੂਰਾ, ਲੱਤਾਂ ਛਾਂਗ ਕੇ ਆਉਣੀਆਂ ਸੀ ਮੈਂ ਇੱਕ ਵਾਰੀ।
ਚੱਲ ਜਾ ਪਿੰਦਰ, ਜਾ
ਕੋਈ ਗੱਲ ਨਹੀਂ, ਕਿੱਥੇ ਜਾਊਗਾ?
ਹਾਏ ਹਾਏ ਨਹੀਂ,
ਰੋਟੀ ਖਾ ਜਾ ਕੇ ਜਾ।
ਇਹ ਪੁੱਤ ਕਿਹੜੀ ਗੱਲ ਹੋਈ ਹੈ?
ਮੈਂ ਕੀ ਆਨੀ ਆ, ਕਿਤੇ ਗੁੱਝੀਆਂ ਹੀ ਨਾ ਛੱਟਾਂ ਮਾਰੀਆਂ ਨਹੀਂ, ਵਿਚਾਰੀ ਕਿੱਦਾਂ ਕਮਜ਼ੋਰ ਜੀ ਕਰ ਛੱਡੀ ਐ।
ਅੱਗੋਂ ਰੰਗ ਹੀ ਕਾਲਾ ਹੋਇਆ।
ਹੈ ਨਾ ਖੱਤਿਆ ਨਹੀਂ।
ਨਹੀਂ, ਮੇਰੀ ਗੱਲ ਸੁਣ, ਚੱਲ ਜਾ, ਜਾ ਕੇ ਕੰਮ ਕਰ ਜਾ ਕੇ ਜਾ।
ਹਾਂ ਹਾਂ, ਹਾਏ ਹਾਏ, ਕਰ ਲੂੰਗੀ। ਕਿਤੇ ਨਹੀਂ ਕਿਤੇ ਆ ਹੱਥ ਜੇ ਕਿਤੇ ਕੰਮ ਕਰਨ ਵਾਲੇ ਸੀ ਆ, ਦੁਸ਼ਮਣਾਂ ਨੇ ਨੀਲ ਪਾ ਛੱਡਿਆ ਕੁੜੀ ਦੇ। ਚੱਲ ਵਧੀਆ, ਲੌਂਗ ਲਾਚੀ ਵਾਲੀ ਚਾਹ ਪਿਉਣੀ ਮੰਮੀ ਮੈਂ ਇਹਨੂੰ। ਹਾਏ ਹਾਏ, ਨੀ ਧੀ ਧਿਆਣੀ।
ਚੱਲ ਗੱਲਾਂ ਕਰੀ ਜਾਂਦੀ ਜਾ। ਮੇਰੀ ਗੱਲ ਸੁਣ ਪੁੱਤ, ਹੋਇਆ ਕੀ ਸੀ, ਕੀ ਗੱਲ ਹੋਈ, ਮੈਨੂੰ ਸਾਰੀ ਦੱਸ।
ਕੁਛ ਨੀ ਮਾਸੀ ਜੀ, ਉਸ ਦਿਨ ਮੰਮੀ ਇੱਥੇ ਆਏ ਸੀ ਨਾ, ਤੇ ਭਾਜੀ ਨੇ ਚਪੇੜ ਮਾਰਤੀ ਸੀ ਦੀਦੀ ਨੂੰ। ਦੀਦੀ ਨੇ ਪਤਾ ਨੀ ਕਿਹੜੀ ਚੁੱਕਣਾ ਦੇ ਕੇ ਮੰਮੀ ਨੂੰ ਘੱਲਿਆ। ਮੰਮੀ ਜਾਂਦੇ ਹੀ ਮੰਮੀ ਨੇ ਨਾ ਗੋਪੀ ਨੂੰ ਚੁੱਕਣਾ ਦੇ ਕੇ ਬੜਾ ਹੀ ਮੈਨੂੰ ਮਾਰਿਆ। 2 ਦਿਨ ਹੋ ਗਏ ਰੋਟੀ ਵੀ ਨਹੀਂ ਦਿੱਤੀ ਮੈਨੂੰ, ਰੋਟੀ ਤੱਕ ਕੀ ਪਾਣੀ ਦਾ ਘੁੱਟ ਵੀ ਨਹੀਂ
ਚੁੱਪ ਕਰ, ਚੁੱਪ ਚੁੱਪ।
ਚੱਲ ਚੁੱਪ ਕਰ, ਚੁੱਪ ਕਰਕੇ ਗੱਲ ਦੱਸ ਵੇ, ਚੁੱਪ ਕਰਕੇ ਪੁੱਤ ਮੇਰੀ ਗੱਲ ਸੁਣ।
ਦਿੱਤਾ ਮੈਨੂੰ।
ਜਿੱਦਣ ਤੂੰ ਪਹਿਲੀ ਵਾਰ ਫੇਰਾ ਪਾਉਣ ਆਈ ਸੀ, ਮੈਂ ਤੈਨੂੰ ਇਸੇ ਗੱਲ ਕੇ ਪੁੱਛਿਆ ਸੀ ਵੀ ਉੱਥੇ ਕੋਈ ਗੱਲ ਕੋਈ ਬਾਤ, ਤੂੰ ਕਹਿੰਦੀ ਹੈ ਹੀ ਚੰਗੇ ਬੜੇ ਆ।
ਮਾਸੀ ਜੀ, ਮੈਨੂੰ ਸਾਰਾ ਕੁਝ ਦੱਸਣ ਤੋਂ ਮਨਾ ਕੀਤਾ ਸੀ ਤੇ ਮੈਂ ਕੀ ਕਰਦੀ?
ਹਾਏ ਹਾਏ ਭੈਣ, ਏਡੇ ਜ਼ਾਲਮ। ਤੇ ਆਹ ਜਿਹੜੀ ਪ੍ਰੀਤ ਸਾਡੀ ਆ ਤੇ ਕਿਤੇ ਪੋਲੀ ਬੰਨੀ ਜਾਂਦੀ, ਪੋਲੀ ਬੰਨੀ ਜਾਂਦੀ। ਆਹ ਵੇਖ ਲੋ, ਜਦੋਂ ਰਿਸ਼ਤੇਦਾਰ ਨਾਲ ਮਿਲੀਏ ਨਾ ਐਦਾਂ ਪਤਾ ਲੱਗਦਾ ਭੈਣ।
ਪਹਿਲਾਂ ਇੱਥੇ ਦੁਖੀ ਕਰ ਛੱਡੀ, ਫੇਰ ਉੱਥੇ ਲਾਤੀ ਦੁਖੀ ਕਰਨ।
ਹੈਂ,
ਇੱਕ
ਪਤਾ ਨੀ ਪ੍ਰੀਤ
ਹਾਂ
ਦਿਨ ਹੀ
ਇੰਨੀਆਂ ਮਿੱਠੀਆਂ ਮਿੱਠੀਆਂ ਮੇਰੇ ਨਾਲ ਵੀ ਗੱਲਾਂ ਕਰਦੀ, ਮੈਂ ਆਖਣਾ ਪਤਾ ਨੀ ਕਿਉਂ ਇੰਨੀਆਂ ਗੱਲਾਂ ਕਰਦੀ ਏਦਾਂ ਦੀਆਂ।
ਮਾਸੀ ਜੀ ਨਿੱਤ ਸ਼ਰਾਬ ਪੀਂਦੇ, ਜੇ ਮੈਂ ਦੱਸ ਦਿੱਤਾ ਭਾਜੀ ਨੂੰ, ਉਹ ਵੀ ਗੱਲ ਤੋਂ ਬੜਾ ਚਿੜੇ ਕਿ ਇੱਥੋਂ ਦੀਆਂ ਸਾਰੀਆਂ ਗੱਲਾਂ ਕਿਉਂ ਦੱਸੀਆਂ। ਇਹੋ ਹੀ ਗੱਲ ਕਰਦੇ ਆ ਕਿ ਨਾ ਤੂੰ ਉੱਥੇ ਜਾਣਾ ਤੇ ਨਾ ਉਹਨਾਂ ਨੂੰ ਇੱਥੇ ਆਉਣ ਦੇਣਾ।
ਹਾਏ ਹਾਏ, ਇਹੋ ਜਿਹੀਆਂ ਗੱਲਾਂ ਡੈ ਪਏ ਕਰਨ। ਅਜੇ ਦਿਨ ਕਿਹੜਾ ਤੇ ਰਾਤ ਕਿਹੜੀ।
ਇੱਥੋਂ ਤੱਕ ਵੀ ਮੇਰੇ ਮੁੰਡੇ ਨੂੰ ਕਹਿੰਦੇ ਨਹੀਂ ਮਿਲਣ ਦੇਣਾ।
ਚੁੱਪ ਕਰ, ਚੁੱਪ ਕਰ, ਕਿਉਂ ਨਹੀਂ ਮਿਲਣ ਦੇਣਾ?
ਚੁੱਪ ਕਰ, ਮੁੰਡਾ ਤੇਰਾ ਹੀ ਆ ਤੇ ਤੇਰਾ ਹੀ ਰਹਿਣਾ।
ਚੁੱਪ ਚੁੱਪ।
ਚੁੱਪ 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 ਕਰ, ਚੱਲ ਹੁਣ ਚੁੱਪ ਕਰ, ਚੁੱਪ ਕਰ। ਭੈਣ ਆਹ ਤੇ ਪਤਾ ਨੀ ਕਿਹੜਾ ਬਦਲਾ ਲਿਆ ਈ ਉਹਨਾਂ ਸਾਡੇ ਕੋਲ।
ਕੋਈ ਨੀ, ਜਾਣਦਾ ਸੂਤਰ ਕਰਨ, ਵੇਖੀ ਸੂਤਰ ਕਰਦਾ ਗੋਪੀ, ਵੇਖੀ
ਹੈ ਮੈਂ ਕਹਿੰਦੀ ਵੀ ਹੈ ਨਹੀਂ ਆਂਦਾ ਘਰ ਹੈ ਨਹੀਂ, ਨਹੀਂ ਤੇ ਭਾਵੇਂ ਸੱਟ ਫੇੜ ਹੀ ਲਾ ਆਉਂਦਾ।
ਉਹਨੂੰ ਯਾਦ ਆ ਮੁੰਡੇ ਨੂੰ ਗੱਲਾਂ ਮੇਰੇ ਨੂੰ, ਵੇਖੀ ਤੇ ਆ ਕੇ ਦੱਸਾਂਗੇ ਉੱਥੇ।
ਬੀਜੀ, ਤੁਹਾਨੂੰ ਮੇਰੀਆਂ ਦੋ ਬੁਰਕੀਆਂ ਭਾਰੀ ਸੀ, ਤੁਸੀਂ ਮੇਰਾ ਕਿਉਂ ਵਿਆਹ ਕੀਤਾ ਮੇਰੇ?
ਆਹੋ ਨਹੀਂ ਪੁੱਤ, ਮੈਂ ਤੇ ਬਥੇਰਾ ਮਾਸੀ ਉਹਨੇ ਪਾਚੇ ਨਾ ਲਿਆ, ਮੈਂ ਮੁੜ ਮੁੜ ਹੁਣ ਕੀ ਕਰਾਂ?
ਕੀ ਪਤਾ ਸਾਡੇ ਸਿਰ 'ਚ ਕੀ ਘੋਲ ਕੇ ਉਹਨੇ ਪਾਤਾ, ਜਿਹੜੇ ਅਸੀਂ ਤੇ ਉਹਦੀਆਂ ਗੱਲਾਂ ਹੀ ਮੰਨ ਕੇ ਬਹਿ ਗਏ ਸਾਰੀਆਂ।
ਵੇਖਾਂ ਆਹ ਬੰਦੇ ਨੂੰ ਜਿੰਨਾ ਮਰਜ਼ੀ ਡੱਕ ਲਓ, ਮੈਂ ਤੋਤੇ ਵਾਂਗੂ ਸਮਝਾਇਆ ਸੀ ਕਿ ਤੂੰ ਉੱਧਰ ਜਾਵੀਂ ਨਾ। ਵੇਖ, ਪਹਿਲਾਂ ਇਹਨੂੰ ਲੈ ਕੇ ਆਵਾਂ, ਇਹਦੀ ਤੇ ਖਬਰ ਲਵਾਂ।
ਸੁਣੀਏ ਕੀ ਹੋਇਆ? ਬੜੀ ਹਾਲਤ ਮਾੜੀ ਕੀਤੀ, ਕੀ ਹੋਇਆ?
ਮੇਰੀ ਸੁਣ ਗੱਲ, ਹੈਗੇ ਅਸੀਂ ਪੁੱਛਣ ਨੂੰ, ਸਾਰੇ ਜਾਣੇ ਡਏ ਪੁੱਛਣ, ਤੇ ਤੁਸੀਂ ਘਰ ਜਾਓ, ਮੈਂ ਚਾਹ ਬਣਾਈ ਪੀਓ।
ਨਹੀਂ ਹੋਇਆ ਕੀ, ਪਤਾ ਲੱਗੇ।
ਉਹ ਮੈਂ ਦੱਸ ਦੂੰ, ਚਲੋ ਘਰ ਚੱਲੋ ਤੁਸੀਂ। ਚਲ ਆ ਅੰਦਰ ਆ, ਘੁੱਟ ਲੌਂਗ ਲਾਚੀਆਂ ਵਾਲੀ ਚਾਹ ਪਿਆਲਾਂ। ਚੱਲ ਉੱਠ ਮੇਰੀ ਭੈਣ। ਕਿੱਦਾਂ ਮੰਦੇ ਹਾਲ ਕੀਤੇ ਅੰਤਰਿਆਂ ਨੇ, ਕਿਤੇ ਫੇਸ ਪੈ ਜਾਂਦੇ ਜਦੋਂ ਇਦਾਂ ਦੇ।
ਇਹ ਤੇ ਵਿਆਹ ਘੜੀ ਵੀ ਨੀ ਵੇਂਦੀ, ਇਹਦੇ ਆਪਣੇ ਹੀ ਮਸਾਲੇ ਲਾਉਂਦੀ ਰਹਿੰਦੀ ਆ ਤੇਰੀ ਨੂੰਹ।
ਕੀ ਆਂਦੇ ਹੁੰਦੇ ਆ ਵੀ ਸਾਨੂੰ ਸਦੈਣਾ ਕਰਕੇ ਤੇ ਉਹਨੂੰ ਬਾਂਹ ਫੜ ਕੇ ਤੇ ਉਹ ਲੈ ਗਈ, ਜਿੱਦਾਂ ਆਪਾਂ ਨਾ ਜਾਣਦੀਆਂ ਹੀ ਕੁਛ ਨਹੀਂ। ਅੱਜ ਕੱਲ ਦਾ ਤਾਂ ਸਮਾਂ ਹੀ ਏਦਾਂ ਦਾ ਆ ਗਿਆ ਈ, ਜਿੱਦਾਂ ਨਾ ਸੁੱਚ ਤੇ ਪੈਰ ਰੱਖਤਾ ਵਾ ਤੇ ਮਿੰਟੋ ਮਿੰਟ ਸਾਰਿਆਂ ਵੱਲ ਵੇਖ ਲਾ ਕਰ ਗਈ ਸਾਰਾ ਕੁਝ ਕਾਲਾ ਮਾਲਾ।
ਚਾ ਚਾਦਰ ਤੇ ਨੋ ਚਾਦਰ ਬੜੀ ਹੈ। ਹਾਂ।
ਭੈਣ ਇੱਥੇ ਬਹਿ, ਇੱਥੇ ਬਹਿ। ਮੇਰੀ ਗੱਲ ਸੁਣ, ਮਾਂ ਨੂੰ ਵੀ ਮਾਰਿਆ ਸੀ? ਮੇਰੀ ਗੱਲ ਸੁਣ, ਕਵੇਂ ਮਾਰਿਆ ਵਾ? ਚੰਗਾ ਤੇਰਾ ਕਿਹੜਾ ਇੱਥੇ ਪਤਾ ਲੱਗਣ ਡਿਆ ਕਹਿਦੀ ਮਾਰਿਆ? ਤੂੰ ਤੇਰਾ ਇੰਨਾ ਨਹੀਂ ਸੋਚਿਆ ਤੇ ਤੂੰ ਕੋਈ ਨਾ ਤਾਂ ਇੰਨਾ ਸੋਚਦੀ ਆ, ਐਵੇਂ ਨਹੀਂ ਸੋਚੀਦਾ। ਬਹਿ, ਮੈਂ ਚਾਹ ਲੈ ਕੇ ਆਵਾਂ।
ਜਲੂਸ ਕੱਢ ਕੇ ਰੱਖਤਾ ਹੁਣ ਤੇਰਾ।
ਚਾਹ ਬਣ ਗਈ ਆ?
ਡਈ ਆ ਬਣ।
ਹਾਏ ਹਾਏ, ਮੇਰੇ ਨਾਲ ਔਖੀ ਕਾਹਤੋਂ ਇੰਨੀ ਹੋਈ ਜਾਂਦੀ ਆ? ਤੂੰ ਤੇ ਆਨੀ ਗੱਲ ਤਾਂ ਚੁੱਕੀਏ, ਪਾਣੀ ਤੇ ਪਾਉਣਾ ਹੀ ਹੁੰਦਾ ਵਾ, ਕਰਨੀ ਪੈਂਦੀ ਗੱਲ।
ਪਾਣੀ ਨਹੀਂ ਪਾਉਂਦੀ ਤੂੰ, ਤੇਲ ਪਾਉਣ ਡਈ ਆ, ਵੇਖਣ ਡਈ ਮੈਂ ਸਾਰਾ ਕੁਝ।
ਹਾਏ ਹਾਏ, ਨਹੀਂ ਓਦਾਂ ਵੇਖ ਲਾ,
ਸਭ ਤੋਂ ਜ਼ਿਆਦਾ ਗੱਲ ਨੂੰ ਤੂੰ ਹੀ ਚੁੱਕਿਆ ਵਾ। ਇੰਨਾ ਕਰਤਾ ਉਹਨਾਂ ਨੇ, ਐ ਕਰਤਾ, ਜੇ ਕਰਤਾ, ਬੋਲੀ ਹੋਊਗੀ। ਹੁਣ ਜਾਊਂਗੀ ਤੇ ਪਤਾ ਲੱਗੂ ਇਹਨੇ ਕੀਤਾ ਕੀ ਤੇ ਫੇਰ ਹੀ ਆ।
ਛੱਡ ਓਦਾਂ ਤਾਂ ਚੜਦੀ ਆ, ਛੱਡਿਆ ਤੇ ਓਦਾਂ ਵਾਕਿਆ ਦਾ ਕੱਖ ਨਹੀਂ ਆ। ਤੇ ਏਡੇ ਨੀਲ ਪਾਈ, ਕੀ ਪਤਾ ਭਰਾ ਤੇਰੇ ਨੂੰ ਦਾਰੂ ਪੀ ਕੇ ਕੁੱਟ ਛੱਡੀ ਹੋਵੇ। ਹੈਂ, ਤੂੰ ਮੁੜ ਕੇ ਕਿਹੜਾ ਉਹਨਾਂ ਦੀ ਗੱਲ ਕਰਦੀ, ਕਰਨੀ ਤੇ ਪੈਂਦੀ ਆ। ਹੱਦ ਹੋਈ ਆ ਇੰਨੇ ਜਲਾਦ। ਨਹੀਂ, ਮੈਂ ਓਦਾਂ ਕਹਿਣ ਡਈ ਆ, ਓਦਾਂ। ਆਹੋ, ਵੀ ਸਮਝਾਇਆ ਕਰ ਉਹਨੂੰ।
ਓਦਾਂ ਕਿੱਦਾਂ? ਸਾਰੇ ਘਰਾਂ ਚ ਹੁੰਦੀਆਂ ਵਾ, ਭੁਲੇਖਾ ਨਹੀਂ ਆ। ਰੋਜ਼ ਸੋਨੀ ਮੈਂ ਤੁਹਾਡੀ ਟੈਂ ਟੈਂ ਤਾਂ ਚੁੱਕਣ ਲੱਗਾ ਨਾ ਤੇ ਪਿੰਡ 'ਚ ਵਾਰਾਂ ਪਾਈਆਂ ਹੁਣ।
ਹਾਂ ਆਹੋ, ਨਹੀਂ ਉਹੀ ਤੇਰੇ ਨਾਲ ਤੇ ਦੁੱਖ ਦਰਦ ਕਰ ਲੈਣੀ ਆ, ਮੇਰੇ ਵਾਲਾ ਆਇਆ। ਸੋਨੀ ਕੀ ਹੋਇਆ ਵਾ? ਮੈਂ ਤੇ ਲੈ ਗਈ ਬਾਂਹ ਫੜ ਕੇ, ਮੈਂ ਚੱਲ ਹੈਗੇ ਪੁੱਛਣ ਵਾਲੇ ਤੇ ਬਤੇਰੇ। ਤੇ ਘਰ ਜਾ ਕੇ ਨਾ ਇਹਦੀਆਂ ਤਾਂ ਮੈਂ ਚੇੜ ਭੁੰਜੀਆਂ ਕਢਾਉਣੀ ਇਹਦੀਆਂ। ਜਿਹੜਾ ਇੱਥੇ
ਵੇਖ ਦਵਿੰਦਰ, ਗੱਲਾਂ ਤਾਂ ਸਾਰੇ ਘਰਾਂ 'ਚ ਹੁੰਦੀਆਂ, ਲੜਾਈਆਂ ਪੜਾਈਆਂ ਵੀ ਹੁੰਦੀਆਂ, ਪਰ ਜਿਹੜਾ ਇਹਨੇ ਮੇਰਾ ਜਲੂਸ ਇੱਥੇ ਟੱਬਰ 'ਚ ਕੱਢ ਦਿੱਤਾ ਨਾ, ਉਹ ਮੈਨੂੰ ਪਤਾ ਇੰਨੇ ਸਾਲਾਂ 'ਚ ਅੱਜ ਤੱਕ ਕਦੀ ਉਹਨੇ ਮੇਰੇ ਤੇ ਹੱਥ ਨਹੀਂ ਚੁੱਕਿਆ। ਉਹਦੇ ਚਪੇੜ ਵੱਜੀ ਇਹਦੀ ਵਜ੍ਹਾ ਦੇ ਨਾਲ ਵੱਜੀ ਤੇ ਅੱਜ ਕਿੱਦਾਂ ਮੇਰਾ ਜਲੂਸ ਕੱਢਤਾ ਨੇ।
ਹਾਏ ਨਹੀਂ ਨਾ ਚ
ਇਹ ਨਹੀਂ ਸੋਚਿਆ ਕਿ ਅੰਤਰੀਏ ਤੇਰੀ ਮੈਂ ਨਨਾਣ ਹੀ ਆ, ਹੈ ਤਾਂ ਇੱਜ਼ਤ ਤੇ ਰੱਖ ਥੋੜੀ ਬਹੁਤੀ।
ਹਾਏ ਚਲੋ।
ਜਦੋਂ ਮੇਰਾ ਬੰਦਾ ਹੀ ਨਹੀਂ ਮੇਰੇ ਵੱਲ ਝੁੱਕ ਮੋਟਰਸਾਈਕਲ ਭੱਜ ਗਿਆ, ਮੈਨੂੰ ਨਾਲ ਖੜਦਾ, ਗੋਪੀ ਨੂੰ ਉਡੀਕਦੇ ਬਹਿੰਦੇ, ਉੱਥੇ ਗੱਲਬਾਤ ਕਰਦੇ ਗੱਲਬਾਤ ਕਰਦੇ, ਮੈਂ ਵੀ ਉਹਦੀ ਨਖੱਤੇ ਦੀ ਫਿੱਟ ਤੋਂ ਕਰਦੀ, ਮੈਨੂੰ ਵੀ ਪਤਾ ਲੱਗਦਾ ਗੱਲ ਹੋਈ ਕੀ ਆ।
ਹਾਏ ਨੀ ਨੀ
ਹੁਣ ਇੱਥੇ ਲਾਹਨਤਾਂ ਸਾਰੇ ਮੈਨੂੰ ਪਾਈ ਜਾਣ ਡੇ, ਇਹ ਬੰਦੇ ਨੇ ਮੇਰੀ ਸੁਣੀ ਇੱਕ ਵੀ?
ਹੁਣ ਐਵੇਂ ਨਾ ਮਗਰ
ਨਹੀਂ, ਇਹਨੂੰ ਆਪਣੀ ਜਨਾਨੀ ਨਾਲੋਂ ਉਹਦਾ ਜ਼ਿਆਦਾ ਦਰੇਗ ਆ ਗਿਆ ਸੀ। ਮੇਰੀ ਤੇ ਸੁਣਦਾ, ਮੇਰੀ ਸਲਾਹ ਨਾਲ ਚੱਲਦਾ।
ਚੁੱਪ ਕਰ, ਬਾਹਰ ਬੈਠੀ ਹੈ ਬਾਹਰ ਮਗਰ ਮਾਸ ਦੇ ਅਥਰੂ ਜੇ ਸੁੱਟੀ ਜਾਨੀ ਆ, ਤੇ ਜੇ ਕਦੇ ਤੇਰਾ ਭਰਾ ਘਰ ਟੱਕਰ ਜਾਂਦਾ ਨਾ ਤੇ ਡੱਕਰੇ ਡੱਕਰੇ ਕਰ ਦੇਣੇ ਸੀ।
ਕੀ ਚੁੱਪ ਕਰ ਜਾ, ਮੈਨੂੰ ਤਾਂ ਅੱਗ ਲੱਗ ਲੱਗ ਜਾਣ ਡਈ ਆ।
ਉਦਾਂ ਮੈਂ ਕਹਿਣ ਡਈ ਆ ਚੰਗਾ ਹੋਇਆ ਨਹੀਂ ਟੱਕਰਿਆ ਤੇ ਤਾਂ ਮੈਂ
ਵੰਗਾਂ ਨਹੀਂ ਪਾਈਆਂ ਉਹਨੇ, ਡੱਕਰੇ ਕਰਦੇ ਨਹੀਂ। ਤੁਸੀਂ ਤੇ ਐਂ ਕਹਿੰਦੇ ਜਿਸ ਤਰ੍ਹਾਂ ਅਸੀਂ ਕਿਤੇ ਝਾੜ ਚ ਰਹਿੰਦੇ, ਉੱਥੇ ਹੈ ਨਹੀਂ ਕੋਈ ਵੀ।
ਪਰ ਉਹਨਾਂ ਕਰਕੇ ਹਾਏ ਹਾਏ ਨੀ ਤੇਰੀ ਤੇ ਉਹ ਗੱਲ ਹੀ ਰੱਸੀ ਜਲ ਗਈ, ਬਲ ਨਹੀਂ ਗਿਆ, ਹੱਦ ਹੋ ਗਈ ਆ। ਅਜੇ ਤੇ ਮੈਂ ਛਡਾਤੀ ਆ, ਅਗਲੇ ਨੇ ਗਾਜਰਾਂ ਨੂੰ ਛਿੱਲ ਦੇਣੀ ਸੀ, ਗਾਜਰਾਂ ਨੂੰ। ਸ਼ੁਕਰ ਕਰ ਮੈਂ ਇੱਥੇ ਹਾਂ। ਇੰਨਾ ਵੀ ਨਾ ਕਰ, ਅਗਲੇ ਕਿਤਾ ਇੱਥੇ ਪੁਲਿਸ ਲੈ ਕੇ ਆ ਗਏ ਤੇ ਗੱਲ ਕਿੱਦਾਂ ਕਿੱਧਰ ਨੂੰ ਚੱਲ ਜਾਣੀ ਆ, ਕੀ ਬਣਨਾ ਵਾ? ਅਗਲਿਆਂ ਨੂੰ ਉੱਥੇ ਪਹੁੰਚ ਜਾਣਾ ਈ ਓ ਤੇ ਭਰਾ ਤੇਰਾ ਜੇਲ੍ਹ ਚ ਖਾਊ ਫਿਰ ਦਾਲ।
ਚਾਹ ਲੈ ਕੇ ਆ ਅਗਲੀ ਗੱਲਾਂ ਕਰਦੀ ਆ।
ਹੁਣ ਤੇ ਮਾਹੌਲ ਚਾਲ ਵਿਗੜਿਆ, ਸਮਾਂ ਤੇਰੇ ਹੱਥ 'ਚ ਆ। ਜਿੱਦਣ ਮੇਰੇ ਹੱਥ 'ਚ ਆਇਆ ਫਿਰ ਦੱਸੂ ਤੁਹਾਨੂੰ ਕਿ ਹੱਡ ਕਿੱਦਾਂ ਤੱਤੇ ਹੁੰਦੇ ਆ। ਇਹਨੇ ਖੱਤੀ ਮੇਰੇ ਕਰਮਾਂ 'ਚ ਰੱਖੀ ਐ, ਇਹੋ ਜਿਹਾ ਗਵਾਂਢ 24 ਘੰਟੇ ਤਮਾਸ਼ੇ ਵੇਖਣ ਨੂੰ।
ਆ ਵੇਖ ਲਾ ਬੰਦਿਆ, ਮੈਂ ਤੇਰੇ ਨਾਲ ਇੰਨਾ ਸਿਰ ਕਪਾਇਆ ਸਵੇਰੇ ਵੀ ਤੂੰ ਉਧਰ ਜਾਣਾ ਨਹੀਂ ਆ, ਤੇ ਤੂੰ ਮਟਕ ਮਟਕ। ਹਾਂ ਸੋਨੀ, ਕੀ ਹੋਇਆ ਵਾ? ਕੀ ਉਹਦੇ ਨਾਲ ਪੀਂਘਾਂ ਪਾਉਣ ਤੁਰ ਪਿਆ ਹਾਂ?
ਵੀ
ਅਸੀਂ ਹੈਗੇ ਹਾਂ ਨਾ ਉੱਥੇ ਗੱਲਾਂ ਕਰਨ ਨੂੰ। ਵੇ ਮੇਰੇ ਭਾ ਦਾ ਤੇ ਛੱਲ ਫੇਰ ਆਣ ਕੇ ਇੱਥੇ ਹੀ ਬਹਿ ਗਿਆ ਵਾ।
ਦਵਿੰਦਰ, ਅਗਲੇ ਦੇ ਕਰਕੇ ਪੱਤ ਹੋਇਆ ਵਾ, ਪੁੱਛਣਾ ਤਾਂ ਫਰਜ਼ ਬਣਦਾ ਨਾ। ਵਾਲ ਖਿਲਰੇ ਉਹਦੇ, ਉਹਨੇ ਕੁੱਟਿਆ ਕੱਟਿਆ ਹੋਣਾ ਮੇਰੇ ਖਿਆਲ ਨਾਲ।
ਤੇ ਫਿਰ ਏਦਾਂ ਕਰਦੇ ਨੇ, ਸਾਂਭਦੇ ਨੇ ਵਾਰ ਖਿਲਰੇ। ਅਸੀਂ ਮਰ ਗਏ ਹਾਂ, ਸਾਰਾ ਟੱਬਰ ਉਹਦੇ ਮਗਰ ਤੁਰਿਆ ਫਿਰਨ ਡਿਆ।
ਹਾਂ, ਕਿਹੜੀਆਂ ਗੱਲਾਂ ਕਰਦੀ ਤੂੰ?
ਗੱਲਾਂ ਮੈਂ ਸਹੀ ਕਰਦੀ ਆ।
ਹਾਂ,
ਮੈਂ ਇੱਥੋਂ ਤੋਤੇ ਵਾਂਗੂ ਸਮਝਾਇਆ ਕਿ ਤੁਸੀਂ ਨਹੀਂ ਜਾਣਾ, ਉਹਦੀ ਸੱਸ ਦੀ ਆਕੜ ਪਤਾ ਕਿੰਨੀ ਆ, ਕਵਾਇਆ ਤੈਨੂੰ ਕਦੀ ਉਹਨੇ?
ਪੁੱਛ ਹੀ ਲਿਆ।
ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਇਹਨੇ ਬਾਂਹ ਫੜੀ ਤਾਂ ਤੁਸੀਂ ਫੇਰ ਉੱਥੇ ਜਾ ਕੇ ਸੋਨੀ ਕੀ ਹੋਇਆ, ਮਾੜਾ ਹੀ ਹੋਇਆ ਵਾ ਉੱਥੇ ਤੇ ਨੀਲ ਵੇਖਣਗੇ।
ਉਹ ਗਵਾਂਢੀ ਸਾਡੇ, ਪੁੱਛ ਹੀ ਲਿਆ ਮੈਂ ਕੋਈ।
ਵੇ ਗਵਾਂਢੀ ਹੀ ਹੈਗੇ ਆ ਤੇ ਅਸੀਂ ਮਰ ਨਹੀਂ ਗਏ, ਅਸੀਂ ਨੌ ਸੱਸ ਉੱਥੇ ਹੀ ਮਰੀਆਂ ਉਦੋਂ ਦੀਆਂ। ਉਹ ਤੇ ਉੱਥੇ ਕਰਤੂਤਾਂ ਜਿਹੜੀਆਂ ਕੀਤੀਆਂ ਪਤਾ ਕਿੱਡੇ ਕਿੱਡੇ ਵੱਡੇ ਕਾਂਡ ਕਰਕੇ ਆਈ ਉੱਥੇ, ਤੈਨੂੰ ਕੀ ਪਤਾ ਵਾ?
ਐਦਾਂ ਦੀ ਕਿਹਨੂੰ ਕਹੀਦਾ ਹੁੰਦਾ? ਚੰਗਾ ਆਣ ਕਰਕੇ ਆਈ।
ਤੇ ਮਾਂ ਪੁੱਤ ਤੁਸੀਂ ਪਤਾ ਕੀ ਕਹਿ ਦਿੰਦੇ ਜੇ, ਅਸੀਂ ਚੌਵਾਂ ਬੰਦਿਆਂ 'ਚ ਬੈਠਿਆਂ ਇਹਨੂੰ ਤੇ ਕਿਤੇ ਬੋਲਣਾ ਨਹੀਂ ਆਉਂਦਾ ਹੈ, ਤੇ ਬੁਲਾਉਂਦੇ ਤੇ ਤੁਸੀਂ ਆਪ ਜੇ, ਉੱਥੇ ਕੀ ਕਣ ਗਏ?
ਮੈਂ ਤੇ ਬਾਹਰੋਂ ਆਇਆ ਸੀ, ਚੰਗਾ ਮੇਰੇ ਕੋਲ ਥੱਪੜ ਨਾ ਹੋਈ ਚੰਗਾ। ਜੇ ਉਹ ਆਈ ਤੇ ਪੁੱਛ ਹੀ ਲਿਆ ਤੂੰ ਮੈਂ ਵੀ ਕੀ ਹੋਇਆ ਤੈਨੂੰ, ਪਤਾ ਲੱਗਾ ਵੀ ਰੌਲਾ ਪਿਆ ਉਹਨਾਂ ਦੇ ਕੋਈ ਪਿੱਛੇ। ਥੱਪੜ ਨਾ ਮੇਰੇ ਕੋਲ ਖਾਲੀ ਬੰਦਿਆਂ ਦੀ ਗੱਲ ਕਰਿਆ ਕਰ ਚੰਗਾ।
ਹਾਏ ਲੈ ਕੁੜੇ, ਇਹਦੇ ਤੇ ਲੱਛਣ ਹੀ ਬਦਲ ਗਏ, ਉਹਦੇ ਆਇਆ ਤੌਰ ਤਰੀਕੇ ਹੀ ਬਦਲ ਗਿਆ ਹੈ। ਹਾਏ ਇਹ ਬੰਦੇ ਨੇ ਮੇਰਾ ਬਣਨਾ ਹੀ ਨਹੀਂ ਆ, ਇਹਨੂੰ ਤੇ ਖੁੱਲੀਆਂ ਛੁੱਟੀਆਂ ਮਿਲ ਜਾਣੀਆਂ ਵਾ, ਸਿਆਪਾ ਹੀ ਪੈ ਗਿਆ ਵਾ।
ਸੋਨੀਆ, ਚਾਹ ਲੈ। ਗੱਲਾਂ ਤਾਂ ਸਾਰੇ ਘਰਾਂ ਦੇ ਵਿੱਚ ਬਥੇਰੀਆਂ ਹੋ ਜਾਂਦੀਆਂ, ਕਿਹੜਾ ਘਰ ਵਾ ਜਿੱਥੇ ਲੜਾਈ ਝਗੜੇ ਨਹੀਂ ਹੁੰਦੇ? ਪਰ ਤੂੰ ਮੇਰੀ ਇੰਨੀ ਕੁ ਬੇਇੱਜ਼ਤੀ ਕਰਵਾ ਦਿੱਤੀ ਆ ਨਾ ਕਿ ਮੈਨੂੰ ਹੁਣ ਸਮਝ ਨਹੀਂ ਆਉਂਦੀ ਵੀ ਤੈਨੂੰ ਮੈਂ ਕੀ ਕਵਾਂ। ਸਾਡੇ ਘਰ ਕਦੀ ਲੜਾਈ ਨਹੀਂ ਹੋਈ ਆ, ਤੇਰੇ ਭਾਜੀ ਦੇ ਵਿੱਚ ਤੇ ਮੇਰੇ 'ਚ ਕਦੀ ਬਹਿਸਾ ਬਹਿਸੀ ਨਹੀਂ ਹੋਈ। ਤੂੰ ਇੱਕ ਇੱਕ ਗੱਲ ਉਹਨੇ ਦੱਸ ਕੇ ਤੇ ਮੈਨੂੰ ਇੱਥੇ ਜੀਣ ਜੋਗੀ ਨਹੀਂ ਛੱਡਿਆ। ਪਰ ਰਿਸ਼ਤੇ ਵਿੱਚ ਹੈ ਤੇ ਮੈਂ ਤੇਰੀ ਹੁਣ ਨਨਾਣ ਹੀ ਨਾ, ਸੌ ਓਹਲੇ ਪਰਦੇ ਰੱਖੀ ਦੇ ਆਪਣੇ ਘਰਾਂ ਦੇ, ਤੇ ਜੇ ਕੋਈ ਏਦਾਂ ਦੀ ਗੱਲ ਹੈ ਹੀ ਗਈ ਹੋ ਹੀ ਗਈ ਸੀ ਤੇ ਮੈਨੂੰ ਦੱਸਦੀ, ਮੈਂ ਆਪੇ ਗੱਲ ਕਰਦੀ ਘਰਦਿਆਂ ਨਾਲ। ਸਾਰੇ ਘਰ ਦੇ ਵਿੱਚ ਖੱਲੜ ਐ ਪਾਤਾ ਵਾ ਵੀ ਜਿੱਦਾਂ ਪਤਾ ਨਹੀਂ ਤੈਨੂੰ ਕੀ ਉਹਨਾਂ ਵੱਢ ਕੇ ਨਿੱਕੀ ਨਿੱਕੀ ਕਰ ਦਿੱਤਾ ਹੁੰਦਾ ਵਾ। ਉਹ ਘੱਟੋ ਘੱਟ ਮੇਰਾ ਨਹੀਂ ਤੇ ਇਹ ਤਾਂ ਸੋਚਦੀ ਵੀ ਮੇਰਾ ਖਸਮ ਆ ਹੁਣ ਉਹ, ਉਹਦਾ ਹੀ ਸੋਚ ਲੈਂਦੀ ਕੋਈ ਗੱਲ ਕਰਨ ਲੱਗੀ।
ਤੇਰਾ ਉਹ ਘਰ 'ਚ ਰਿਸ਼ਤਾ ਕਰਾ ਕੇ ਨਾ ਵੀ ਮੈਨੂੰ ਐ ਲੱਗਦਾ ਵੀ ਜੱਬ ਆਪਣੇ ਗਲ ਪਾ ਲਈ ਮੈਂ। ਮੈਂ ਤੇ ਤੇਰਾ ਭਲਾ ਸੋਚਿਆ ਸੀ।
ਕਿਹੜੇ ਭਲੇ ਦੀ ਗੱਲ ਕਰਨੀ ਆ? ਤੂੰ ਤੇ ਮੇਰੇ ਨਾਲ ਗੱਲ ਹੀ ਨਾ ਕਰ। ਤੂੰ ਮੇਰੇ ਨਾਲ ਇਹੋ ਜਿਹਾ ਮਤਲਬ ਕੱਢਿਆ ਨਾ, ਸਵਾਰਥ ਕੱਢਿਆ ਆਪਣਾ ਸਵਾਰਥ। ਹੁਣ ਬੂਹੇ ਕਿਉਂ ਢੋਨੀ ਆ? ਹੁਣ ਸੁਣ ਗੱਲ ਮੇਰੀ, ਜ਼ਿੰਦਗੀ ਮੇਰੀ ਤਬਾਹ ਕਰਕੇ ਸੁੱਟ ਛੱਡੀ ਤੂੰ। ਆਪਣੇ ਕੋਲੋਂ ਲਾਹ ਕੇ ਆਪਣੇ ਸ਼ਰਾਬੀ ਭਰਾ ਦੇ ਗਲ ਪਾਇਆ ਮੈਨੂੰ। ਕਿਹੜੇ ਜਨਮ ਦਾ ਮੇਰੇ ਨਾਲ ਸਵਾਰਥ ਕੱਢਿਆ ਤੂੰ? ਕਿਹੜੇ ਜਨਮ ਦਾ ਮੇਰੇ ਨਾਲ ਬਦਲਾ ਲਿਆ ਤੂੰ?
ਆ ਤੇਰੀ ਸਫੇਦ ਜ਼ਿੰਦਗੀ, ਉਜੜੀ ਪੁਜੜੀ ਜ਼ਿੰਦਗੀ ਦੇ ਵਿੱਚ ਬਹਾਰ ਲਿਆਂਦੀ।
ਨਹੀਂ, ਰਹਿਣ ਦਿੰਦੀ ਮੇਰੀ ਜ਼ਿੰਦਗੀ, ਰਹਿਣ ਦਿੰਦੀ ਮੇਰੀ ਜ਼ਿੰਦਗੀ ਇਦਾਂ ਦੀ। ਤੂੰ ਤੇ ਮੇਰੀ ਚੰਗੀ ਭਲੀ ਜ਼ਿੰਦਗੀ ਕੱਢ ਕੇ ਨਰਕ 'ਚ ਸੁੱਟ ਦਿੱਤੀ। ਕੀ ਸੁਣਿਆ ਤੇਰੀ ਇਹੋ ਜਿਹੀ ਜ਼ਿੰਦਗੀ 'ਚ ਕੱਢਣ ਨੂੰ ਮੈਨੂੰ?
ਨਹੀਂ, ਕੀ ਨਰਕ ਉੱਥੇ? ਕੀ ਨਰਕ ਆ? ਕੌਣ ਨਹੀਂ ਪੀਂਦਾ? ਆ ਤੇਰੇ ਭਾਜੀ ਨਹੀਂ ਕਈ ਵਾਰੀ ਪੈਗ ਲਾ ਲੈਂਦੇ? ਮੈਂ ਘਰ ਛੱਡ ਕੇ ਚੱਲ ਗਈ ਆ।
ਨਰਕ ਦੀ ਗੱਲ ਕਰਨੀ? ਆ ਨੀ ਨਰਕ, ਆ ਕੀ ਨਰਕ, ਆ ਕੀ ਨਰਕ? ਨਰਕ ਨਹੀਂ ਆ, ਇਹ ਤੋਂ ਵੱਧ ਹੋਰ ਕਿਹੜਾ ਨਰਕ ਵਾ? ਦੱਸ ਮੈਨੂੰ ਕਿਹੜਾ ਨਰਕ ਵਾ? ਕਿਹੜੇ ਜਨਮ ਦਾ ਬਦਲਾ ਲਿਆ ਤੂੰ ਮੇਰੇ ਨਾਲ? ਕਿਹੜੇ ਜਨਮ ਨਾਲ? ਸਭ ਅੱਗੇ ਹੀ ਆਣੀਆਂ ਤੇਰੀਆਂ, ਸਭ ਅੱਗੇ ਆਣੀਆਂ। ਉਹਦੀ ਵੱਜੇ ਦੀ ਆਵਾਜ਼ ਨਹੀਂ ਆਉਂਦੀ, ਸਭ ਅੱਗੇ ਹੀ ਆਉਣੀਆਂ ਵਾ। ਚੇਤਾ ਰੱਖੀਂ ਮੇਰੀ ਗੱਲ ਨੂੰ। ਇੱਕ ਤੂੰ ਵਿਧਵਾ ਔਰਤ ਦਾ ਤੂੰ ਦਿਲ ਦੁਖਾਇਆ ਨਾ, ਉਹਦੇ ਦਿਲ ਨੂੰ ਇੰਨੀ ਠੇਸ ਪਹੁੰਚਾਈ, ਇੰਨੀ ਡੂੰਘੀ ਸੱਟ ਮਾਰੀ, ਉਹਦੇ ਵੱਜੇ ਦੀ ਆਵਾਜ਼ ਨਹੀਂ ਆਉਂਦੀ। ਜਿੱਦਣ ਉਹਦੀ ਵੱਜੀ ਨਾ, ਫੇਰ ਤੇਰੀ ਅੱਖਾਂ ਖੁੱਲਣੀਆਂ। ਯਾਦ ਰੱਖੀਂ, ਅਜੇ ਤੈਨੂੰ ਮੇਰਾ ਨਰਕ ਨਹੀਂ ਦਿਖਿਆ, ਨਰਕ ਨਹੀਂ ਦਿਖਿਆ ਮੇਰਾ। ਆ ਕੀ ਨਰਕ ਹੀ ਆ, ਨਰਕ ਹੀ ਆ, ਆ ਨਰਕ ਹੀ ਆ। ਕਿੱਥੇ ਨਰਕ ਵੇਖਣਾ ਉਹ ਦੱਸ, ਦੱਸ। ਆ ਵੇ ਨਰਕ, ਆ ਨਰਕ, ਨਰਕ ਵੇ। ਹੈਂ? ਅਜੇ ਇਹਨੂੰ ਨਰਕ ਹੀ ਨਹੀਂ ਦਿਖਿਆ ਮੇਰਾ। ਇੱਕ ਮਾਂ ਤੋਂ ਪੁੱਤ ਦੂਰ ਕੀਤਾ ਨਾ, ਕਿਸੇ ਜਨਮ ਨਹੀਂ ਤੇਰਾ ਭਲਾ ਹੋਣਾ। ਹਟ ਪਰੇ।
ਇਹਦੀ ਇੰਨੀ ਹਿੰਮਤ, ਇਹ ਮੈਨੂੰ ਧੱਕਾ ਮਾਰ ਕੇ ਗਈ। ਕੋਈ ਗੱਲ ਨਹੀਂ, ਆਉਣਾ ਤੇ ਇਹਨਾਂ ਹੱਥਾਂ ਦੇ ਵਿੱਚ ਹੀ ਆ। ਕਿੱਦਾਂ ਸਾਰੇ ਟੱਬਰ ਨੇ ਏਕਾ ਕੀਤਾ, ਬਾਕੀਆਂ ਵੱਲ ਵੇਖ ਵੇਖ ਕੇ ਇਹਦੇ ਵੀ ਖੰਭ ਨਿਕਲ ਆਏ ਆ, ਇਹਨੂੰ ਵੀ ਜ਼ਬਾਨ ਲੱਗ ਗਈ ਆ, ਇਹਨੂੰ ਵੀ ਬੋਲਣਾ ਆ ਗਿਆ। ਇਹ ਹਿਸਾਬ ਤੇ ਉੱਥੇ ਗੋਪੀ ਦੇ ਗਾੜੀ ਵੀ ਬੋਲਦੀ ਹੋਊਗੀ। ਫੇਰ ਹੀ ਖਾਧੀਆਂ, ਏਦਾਂ ਹੀ ਚਾਹੀਦੀ ਸੀ ਤੇਰੇ ਨਾਲ।